ਜਲੰਧਰ ਤੋਂ ਵੱਡੀ ਖਬਰ ਇਸ ਵਕਤ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਪੁਲਿਸ ਅਤੇ ਗੈਂਗਸਟਰਾਂ ਵਿਚਕਾਰ ਜਿਹੜਾ ਹੈਗਾ ਤਕਰੀਬਨ ਪੰਜਾਹ ਤੋਂ ਵੀ ਜ਼ਿਆਦਾ ਰਾਉਂਡ ਫਾਇਰ ਜਿਹੜੇ ਨੇ ਉਹ ਕੀਤੇ ਗਏ ਨੇ। ਲਗਾਤਾਰ ਸਵੇਰੇ ਸੱਤ ਵਜੇ ਤੋਂ ਪੁਲਿਸ ਵੱਲੋਂ ਇਹ ਕਾਰਵਾਈ ਜਿਹੜੀ ਹੈ ਉਹ ਪਾਈ ਜਾ ਰਹੀ ਸੀਗੀ। ਦੋ ਮੁਲਾਜ਼ਮ ਜਿਹੜੇ ਨੇ ਹੁਣ ਤੱਕ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ ਅਤੇ ਦੋ ਗੈਂਗਸਟਰ ਜੋ ਕਿ ਕਾਫੀ ਵੱਡੀ ਵਾਰਦਾਤਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਨਾਮ ਸੀਗਾ, ਉਹਨਾਂ ਦੇ ਮਗਰ ਜਿਹੜੀ ਆ ਉਹ ਪੁਲਿਸ ਕਾਫੀ ਲੰਬੇ ਸਮੇਂ ਤੋਂ ਪਈ ਸੀਗੀ। ਤਾਂ ਦੋਨਾਂ ਗੈਂਗਸਟਰਾਂ ਨੂੰ ਜਿਹੜਾ ਹੈਗਾ ਉਹ ਅੱਜ ਤਕਰੀਬਨ ਸੱਤ ਵਜੇ ਦੇ ਕਰੀਬ ਜਿਹੜਾ ਹੈ ਉਹ ਪੁਲਿਸ ਵੱਲੋਂ ਢੇਰ ਕੀਤਾ ਗਿਆ। ਇਸ ਵਕਤ ਅਸੀਂ ਜਲੰਧਰ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ, ਜਿਸ ਜਗ੍ਹਾ ਦੇ ਉੱਪਰ ਮੁਲਾਜ਼ਮ ਜਿਨ੍ਹਾਂ ਨੂੰ ਜਿਹੜੀ ਹੈਗੀ ਆ ਗੋਲੀ ਲੱਗੀ ਹੈਗੀ ਹੈ, ਕਿਉਂਕਿ ਪੰਜਾਹ ਤੋਂ ਵੀ ਜ਼ਿਆਦਾ ਰਾਉਂਡ ਫਾਇਰ ਹੋਏ ਸੀਗੇ। ਇਸ ਦੌਰਾਨ ਜਿਹੜਾ ਹੈਗਾ ਹੈ ਉਹ ਮੁਲਾਜ਼ਮਾਂ ਨੂੰ ਵੀ ਗੋਲੀ ਲੱਗੀ ਹੈ, ਜਿਸ ਨੂੰ ਜਿਹੜਾ ਹੈਗਾ ਹੈ ਉਹ ਪੁਲਿਸ ਵੱਲੋਂ ਇਸ ਸਿਵਲ ਹਸਪਤਾਲ ਦੇ ਵਿੱਚ ਲਿਆ ਕੇ ਜਿਹੜਾ ਹੈ ਉਹ ਦਾਖਲ ਕਰਾਇਆ ਗਿਆ ਹੈਗਾ। ਹੁਣ ਤੱਕ ਮਿਲੀ ਜਾਣਕਾਰੀ ਮੁਤਾਬਕ ਪੰਜਾਹ ਤੋਂ ਵੀ ਜ਼ਿਆਦਾ ਜਿਹੜੇ ਨੇ ਉਹ ਰਾਉਂਡ ਫਾਇਰ ਜਿਹੜਾ ਹੈਗਾ ਹੈ ਪੁਲਿਸ ਅਤੇ ਇਹਨਾਂ ਗੈਂਗਸਟਰਾਂ ਵੱਲੋਂ ਕੀਤੇ ਗਏ ਨੇ। ਸੱਤ ਹਥਿਆਰ ਅਤੇ ਕਈ ਕਾਰਤੂਸ ਜਿਹੜੇ ਨੇ ਉਹ ਇਹਨਾਂ ਗੈਂਗਸਟਰਾਂ ਤੋਂ ਬਰਾਮਦ ਕੀਤੇ ਗਏ ਨੇ। ਪੁਲਿਸ ਕਮਿਸ਼ਨਰ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਇੰਨਾ ਹੀ ਦੱਸਿਆ ਕਿ ਇੰਟਰਨੈਸ਼ਨਲ ਪੱਧਰ ਦੇ ਉੱਪਰ ਇਹਨਾਂ ਵੱਲੋਂ ਜਿਹੜਾ ਹੈਗਾ ਹੈ ਉਹ ਕੰਮ ਕੀਤਾ ਜਾ ਰਿਹਾ ਹੈਗਾ ਹੈ। ਇੰਟਰਨੈਸ਼ਨਲੀ ਤੋਂ ਇਹਨਾਂ ਨੂੰ ਜਿਹੜਾ ਹੈਗਾ ਹੈ ਉਹ ਸਾਰੀਆਂ ਸੂਚਨਾਵਾਂ ਜਿਹੜੀਆਂ ਨੇ ਉਹ ਮਿਲਦੀਆਂ ਸੀਗੀਆਂ, ਕਿਸ ਦੇ ਨਾਲ ਲਿੰਕ ਰੱਖਣਾ, ਕਿਸ ਨੂੰ ਜਿਹੜਾ ਹੈਗਾ ਕਿਸ ਜਗ੍ਹਾ ਦੇ ਉੱਪਰ ਵਾਰਦਾਤ ਕਰਨੀ, ਉਹ ਸਾਰੀ ਜਿਹੜੀ ਹੈ ਉਹ ਇੰਟਰਨੈਸ਼ਨਲ ਤਾਰ ਜਿਹੜੀ ਹੈ ਉਹ ਜੁੜੀ ਹੋਈ ਸੀਗੀ। ਦੋ ਹੁਣ ਤੱਕ ਜਿਹੜੇ ਨੇ ਉਹ ਨਾਮ ਦੱਸੇ ਗਏ ਨੇ, ਪ੍ਰਦੀਪ ਜੋ ਕਿ ਪੱਚੀ ਸਾਲ ਜਿਸ ਦੀ ਉਮਰ ਹੈਗੀ ਹੈ, ਕਈ ਮਾਮਲਿਆਂ ਦੇ ਵਿੱਚ ਇਹ ਨਾਮਜ਼ਦ ਹੈ ਕਿਉਂਕਿ ਕਾਫੀ ਵੱਡਾ ਗੈਂਗਸਟਰ ਹੈਗਾ ਹੈ, ਲੰਡਾ ਗਰੁੱਪ ਦੇ ਨਾਲ ਇਹ ਜੁੜਿਆ ਹੋਇਆ ਹੈ। ਲੰਡਾ ਗਰੁੱਪ ਦੇ ਹੀ ਇਹ ਦੋ ਗੈਂਗਸਟਰ ਨੇ ਜਿਨ੍ਹਾਂ ਨੂੰ ਪੁਲਿਸ ਵੱਲੋਂ ਜਿਹੜਾ ਹੈ ਉਹ ਢੇਰ ਕੀਤਾ ਗਿਆ। ਪੱਚੀ ਸਾਲ ਉਮਰ ਹੈ, ਪ੍ਰਦੀਪ ਨਾਮ ਹੈ, ਜੋ ਕਿ ਕਾਫੀ ਜਿਹੜੇ ਨੇ ਉਹ ਮਾਮਲੇ ਨੇ ਉਹਨਾਂ ਦੇ ਵਿੱਚ ਨਾਮਜ਼ਦ ਰਿਹਾ, ਅਤੇ ਜਸਕਰਨ ਜਿਸ ਦੀ ਉਮਰ ਸਤਾਰਾਂ ਸਾਲ ਹੈ, ਛੋਟੀ ਉਮਰ ਹੈ, ਛੋਟੀ ਉਮਰ ਦੇ ਵਿੱਚ ਜਿਹੜਾ ਹੈਗਾ ਹੈ ਉਹ ਗੈਂਗਸਟਰ ਜਿਹੜਾ ਹੈ ਉਹ ਬਣ ਗਿਆ ਅਤੇ ਕਈ ਵਾਰਦਾਤਾਂ ਦੇ ਵਿੱਚ ਇਸ ਦੇ ਵੱਲੋਂ ਵੀ ਜਿਹੜਾ ਹੈ ਉਹ ਅੰਜਾਮ ਦਿੱਤੀਆਂ ਗਈਆਂ ਨੇ। ਦੋ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈਗਾ ਏ ਉਹ ਨਸ਼ਾ ਵੀ ਜਿਹੜਾ ਹੁਣ ਤੱਕ ਦੱਸਿਆ ਜਾ ਰਿਹਾ ਕਿ ਬਰਾਮਦ ਕੀਤਾ ਗਿਆ, ਪਰ ਇਸ ਤਰੀਕੇ ਦੀ ਜਿਹੜੀ ਆ ਉਹ ਖੁਲਾਸਾ ਹਾਲੇ ਪੁਲਿਸ ਵੱਲੋਂ ਨਹੀਂ ਕੀਤਾ ਗਿਆ। ਕਿਹਾ ਜਾ ਰਿਹਾ ਹੈ ਕਿ ਪ੍ਰੈਸ ਕਾਨਫਰੰਸ ਦੌਰਾਨ ਇਹ ਖੁਲਾਸੇ ਵੀ ਜਿਹੜੇ ਨੇ ਉਹ ਕੀਤੇ ਜਾਣਗੇ। ਇੱਕ ਖਾਸ ਗੱਲ ਇਹ ਹੈ ਕਿ ਇਹ ਦੋਨੋਂ ਗੈਂਗਸਟਰ ਕੁਝ ਹੀ ਸਮਾਂ ਪਹਿਲਾਂ ਜਿਹੜਾ ਹੈ ਉਹ ਜੇਲ੍ਹ ਦੇ ਵਿੱਚੋਂ ਛੁੱਟ ਕੇ ਬਾਹਰ ਆਏ ਸੀਗੇ ਤੇ ਆਉਂਦੇ ਸਾਰ ਹੀ ਦੁਬਾਰਾ ਇਹਨਾਂ ਵੱਲੋਂ ਜਿਹੜਾ ਹੈ ਉਹ ਜੁਰਮ ਦੀ ਦੁਨੀਆ ਦੇ ਵਿੱਚ ਦੁਬਾਰਾ ਪੈਰ ਰੱਖ ਲਿਆ ਗਿਆ ਅਤੇ ਦੁਬਾਰਾ ਕਿਸੇ ਨਾ ਕਿਸੇ ਨੂੰ ਜਿਹੜਾ ਹੈ ਉਹ ਟਾਰਗੇਟ ਇਹਨਾਂ ਵੱਲੋਂ ਬਣਾਇਆ ਜਾ ਰਿਹਾ ਸੀਗਾ। ਖਾਸ ਤਸਵੀਰ ਤੁਸੀਂ ਜ਼ਰੂਰ ਸਿਵਲ ਹਸਪਤਾਲ ਦੀ ਜ਼ਰੂਰ ਦੇਖੋ, ਜਿੱਥੇ ਦੋ ਮੁਲਾਜ਼ਮ ਜਿਹੜੇ ਕਿ ਜਿਨ੍ਹਾਂ ਨੂੰ ਵੀ ਜਿਹੜੀ ਆ ਗੋਲੀਬਾਰੀ ਦੇ ਵਿੱਚ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਜਿਹੜਾ ਹੈ ਉਹ ਭਰਤੀ ਕਰਾਇਆ ਗਿਆ ਤੇ ਪੁਲਿਸ ਕਮਿਸ਼ਨਰ ਵੀ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਆਪਣੇ ਮੁਲਜ਼ਮਾਂ ਨੂੰ ਜਿਹੜਾ ਹੈਗਾ ਮੁਲਾਜ਼ਮਾਂ ਨੂੰ ਜਿਹੜਾ ਹੈ ਉਹ ਦੇਖਣ ਦੇ ਲਈ ਵੀ ਪਹੁੰਚੇ ਹੋਏ ਨੇ। ਇਹ ਐਮਰਜੈਂਸੀ ਵਿਭਾਗ ਹੈ, ਇਸ ਤੋਂ ਥੋੜੀ ਜਿਹੀ ਦੂਰੀ ਦੇ ਉੱਪਰ ਜਿਹੜਾ ਹੈਗਾ ਹੈ ਉਹ ਇਹਨਾਂ ਦੋਵਾਂ ਹੀ ਜਿਹੜਾ ਹੈ ਉਹ ਮੁਲਾਜ਼ਮਾਂ ਨੂੰ ਰੱਖਿਆ ਗਿਆ ਹੈਗਾ ਹੈ ਅਤੇ ਟ੍ਰੀਟਮੈਂਟ ਜਿਹੜਾ ਹੈ ਉਹਨਾਂ ਦਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲ ਫਿਲਹਾਲ ਦੀ ਘੜੀ ਪ੍ਰੋਪਰ ਜਿਹੜੀ ਹੈ ਉਹ ਤੁਹਾਨੂੰ ਜਾਣਕਾਰੀ ਜਿਹੜੀ ਹੈ ਉਹ ਦੇਣ ਦੀ ਮੈਂ ਕੋਸ਼ਿਸ਼ ਜ਼ਰੂਰ ਕੀਤੀ ਹੈ। ਪ੍ਰਦੀਪ ਅਤੇ ਜਸਕਰਨ ਜੋ ਦੋ ਗੈਂਗਸਟਰ ਨੇ ਜਿਨ੍ਹਾਂ ਨੂੰ ਪੁਲਿਸ ਜਿਹੜੀ ਹੈ ਉਹ ਤਕਰੀਬਨ ਲੰਬੇ ਸਮੇਂ ਤੋਂ ਭਾਲ ਕਰ ਰਹੀ ਸੀਗੀ। ਲੰਡਾ ਗਰੁੱਪ ਦੇ ਗੈਂਗਸਟਰ ਨੇ, ਜਿਨ੍ਹਾਂ ਨੂੰ ਕੱਲ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜਾ ਹੈ ਟਿਪਸ ਮਿਲਣ ਦੇ ਉੱਪਰ ਅੱਜ ਸਵੇਰੇ ਤਕਰੀਬਨ ਸੱਤ ਵਜੇ ਜਿਹੜਾ ਹੈ ਉਹ ਢੇਰ ਕੀਤਾ ਗਿਆ ਅਤੇ ਇਹਨਾਂ ਨੂੰ ਜਿਹੜਾ ਹੈਗਾ ਹੈ ਉਹ ਲਿਆ ਕੇ ਹੁਣ ਪੁੱਛਤਾਛ ਕੀਤੀ ਜਾਵੇਗੀ ਅਤੇ ਪੁੱਛਤਾਛ ਤੋਂ ਬਾਅਦ ਸਾਰਾ ਮੈਟਰ ਜਿਹੜਾ ਉਹ ਕਲੀਅਰ ਹੋਵੇਗਾ ਕਿ ਕਿਸ ਨੂੰ ਜਿਹੜਾ ਹੈ ਉਹ ਰੈਕੀ ਕਰਨ ਦੇ ਲਈ ਕਿਸ ਦੀ ਜਾਂ ਫਿਰ ਕਿਸ ਵਾਰਦਾਤ ਨੂੰ ਇਲਜ਼ਾਮ ਦੇਣ ਦੇ ਲਈ ਜਿਹੜਾ ਹੈ ਉਹ ਇਹ ਦੋਨੋਂ ਗੈਂਗਸਟਰ ਜਲੰਧਰ ਦੇ ਵਿੱਚ ਆਏ ਸੀਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, babushahi times, Jalandhar.